ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦੇ ਕੈਨੇਡਾ ਤੋਂ ਇੱਕ ਤੋਂ ਬਾਅਦ ਇੱਕ ਚੰਗੀਆਂ ਖਬਰਾਂ ਵੀ ਆ ਰਹੀਆਂ ਨੇ ਜਸਮੀਤ ਭਾਟਿਆ ਜੀ ਜਿਹੜੇ ਹਾਲ ਹੀ ਦੇ ਵਿੱਚ ਕੈਨੇਡਾ ਜਾ ਕੇ ਆਏ ਨੇ ਇੱਕ ਵਾਰ ਫਿਰ ਬੜਾ ਦਿਲਚਸਪ ਪਹਿਲੂ ਸਾਡੇ ਨਾਲ ਜਸਮੀਤ ਭਾਟਿਆ ਜੀ ਸਾਂਝਾ ਕਰ ਰਹੇ ਨੇ ਕਿ ਕੈਨੇਡਾ 'ਚ ਬਹੁਤ ਸਾਰੇ ਵਿਦਿਆਰਥੀ ਨੇ ਜਿਨ੍ਹਾਂ ਨੇ ਆਪਣੀ ਪੜ੍ਹਾਈ ਸਮੇਂ ਸਿਰ ਮੁਕੰਮਲ ਕੀਤੀ ਹੈ ਜਾਂ ਜਿਹੜੇ ਆਪਣੇ ਸੈਮੈਸਟਰ ਲਗਾਤਾਰ ਪੜ੍ਹ ਕੇ ਪਾਸ ਕਰ ਰਹੇ ਨੇ ਉਹਨਾਂ ਵਿਦਿਆਰਥੀਆਂ ਕੋਲੇ ਹੁਨਰ ਵੀ ਹੈ ਔਰ ਕੰਮ ਦੀ ਕਮੀ ਨਹੀਂ ਔਰ ਉਹ ਵਿਦਿਆਰਥੀ ਸਧਾਰਨ ਸ਼ਬਦਾਂ ਚ ਕਹੀਏ ਤੇ ਪੜ੍ਹਾਈ ਦੇ ਨਾਲ ਨਾਲ ਪੈਸੇ ਵੀ ਕਮਾ ਰਹੇ ਨੇ ਤੇ ਮੌਜਾ ਕਰ ਰਹੇ ਨੇ ਹੁਣ ਕੈਨੇਡਾ ਦੀ ਇਹ ਤਸਵੀਰ ਜਿਹਨੂੰ ਲੁਕੋਇਆ ਜਾ ਰਿਹਾ ਹੈ ਕੈਨੇਡਾ ਦੇ ਵਲੌਗਰਸ ਵੱਲੋਂ ਨੈਗੇਟਿਵਿਟੀ ਜ਼ਿਆਦਾ ਦਿਖਾਈ ਜਾ ਰਹੀ ਹੈ ਸੋ ਇਸ ਤਸਵੀਰ ਦਾ ਵੀ ਜ਼ਿਕਰ ਕਰਨਾ ਬਹੁਤ ਜ਼ਿਆਦਾ ਜ਼ਰੂਰੀ ਹੈ ਕਿ ਕਿਹੜੇ ਵਿਦਿਆਰਥੀ ਨੇ ਜਿਹੜੇ ਉੱਥੇ ਸੈੱਟ ਨੇ ਤੇ ਪਾਰਟ ਟਾਈਮ ਜੌਬਸ ਵੀ ਕਰ ਰਹੇ ਨੇ ਜਸਮੀਤ ਜੀ ਸਾਡੇ ਨਾਲ ਨੇ ਜਸਮੀਤ ਜੀ ਬਹੁਤ ਸਵਾਗਤ ਹੈ ਜਸਮੀਤ ਜੀ ਹੁਣ ਜਿਹੜੇ ਵਿਦਿਆਰਥੀ ਡਾਲਰ ਕਮਾ ਰਹੇ ਨੇ ਪੜ੍ਹਾਈ ਵੀ ਕਰ ਰਹੇ ਨੇ ਉਹਨਾਂ ਦਾ ਲਾਈਫਸਟਾਈਲ ਕੀ ਹੈ ਤੇ ਉਹਨਾਂ ਦਾ ਪੜਾਈ ਦਾ ਸ਼ਡਿਊਲ ਕੀ ਦੇਖੋ ਜਿਹੜੇ ਸਟੂਡੈਂਟਸ ਤਾਂ ਅਜੇ ਤੋਂ 5-7 ਸਾਲ ਪਹਿਲਾਂ ਗਏ ਸੀ ਉਹ ਸਾਰੇ ਪੱਕੇ ਹੋ ਚੁੱਕੇ ਆ ਪਹਿਲੀ ਹੱਦ ਤੱਕ ਉਹ देयर ਆਲਰੇਡੀ ਬਿਕਮ ਕਮਿਊਨਿਟੀਨਸ਼ਿਪ ਹੋਲਡਰ ਆ ਗੀਆਂ ਕਾਫੀ ਕੁ ਬੱਚੇ ਪਾਸਪੋਰਟ ਵੀ ਕੈਨੇਡੀਅਨ ਆ ਚੁੱਕੇ ਆ ਜੀ ਸੋ ਜੇ ਤੁਹਾਡੇ ਕੋਲ ਕੈਨੇਡੀਅਨ ਪਾਸਪੋਰਟ ਆ ਜਾਂਦਾ ਤਾਂ ਯੂ ਐਸ ਸੇ ਜਾਣਾ ਇਦਾਂ ਹੈ ਕਿ ਜਿਵੇਂ ਤੁਸੀਂ ਚੰਡੀਗੜ੍ਹ ਤੋਂ ਮੁੰਬਈ ਆਣਾ ਕਿਉਂਕਿ ਯੂ ਐਸ ਦਾ ਬਾਰਡਰ 5-7 ਕਿਲੋਮੀਟਰ ਆਪਾਂ ਬੈਂਕੂਰ ਤੋਂ ਜਾਂਦੇ ਆ ਤਾਂ ਉਹ 10 ਕਿਲੋਮੀਟਰ 20 ਕਿਲੋਮੀਟਰ ਅਪੀਮੈਂਟ ਚ ਅਸੀਂ ਯੂਐਸ ਬਾਰਡਰ ਕ੍ਰੋਸ ਕਰ ਸਕਦੇ ਹਾਂ ਐਂਡ ਜਦੋਂ ਤੁਸੀਂ ਇਧਰੋਂ ਨਾਇਗਰਾ ਫਾਲਸ ਤੇ ਹੋਰ ਸਾਰਨੀਆਂ ਐਂਡ ਵਿੰਸਰ ਵੱਲੋਂ ਵੀ ਤੁਸੀਂ ਬ੍ਰਿਜ ਕ੍ਰੋਸ ਕਰਕੇ ਯੂਐਸ ਅ ਜਾ ਸਕਦੇ ਹੋ ਸੋ ਤੁਸੀਂ ਸੋਚ ਸਕਦੇ ਹੋ ਕਿ 150 ਕੰਟਰੀਆਂ ਦਾ ਵੀਜ਼ਾ ਨਹੀਂ ਚਾਹੀਦਾ ਜਦੋਂ ਤੁਸੀਂ ਕੈਨੇਡਾ ਦਾ ਪਾਸਪੋਰਟ ਹੋਲਡਰ ਹੋ ਜਾਂਦੇ ਹੋ ਔਰ ਸੈਕੰਡਲੀ ਜਿਹੜੇ ਪਹਿਲਾਂ 5-7 ਸਾਲ ਪਹਿਲਾਂ ਗਏ ਉਹਨਾਂ ਨੇ ਆਪਣੀ ਪੜਾਈਆਂ ਨੂੰ ਥੋੜਾ ਸੀਰੀਅਸਲੀ ਲਿਆ ਸੋ ਜੋ ਉਹਨਾਂ ਨੇ ਪੜਾਈਆਂ ਕੀਤੀਆਂ ਉਹਨਾਂ ਵਿੱਚ ਹੀ ਉਹਨਾਂ ਨੇ ਅੱਗੇ ਜੌਬ ਕੀਤੀ ਸੋ ਅੱਜ ਦੀ ਰੇਟ 'ਚ ਬਹੁਤ ਅੱਛੇ ਅਰਨਿੰਗ ਕਰ ਰਹੇ ਸੋ ਸਟੂਡੈਂਟਸ ਡੈਫੀਨੇਟਲੀ ਜਿਹੜੇ ਅੱਛੇ ਕੈਲੀਬਰ ਵਾਲੇ ਆ ਅੱਛੇ ਇੰਟੈਲੀਜੈਂਟ ਸਟੂਡੈਂਟਸ ਹੈਗੇ ਆ ਜਿਨ੍ਹਾਂ ਨੇ ਪੜ੍ਹਾਈ ਤੇ ਤਵੱਜੂ ਦਿੱਤਾ ਉਹ ਸਟੂਡੈਂਟ ਅੱਜ ਦੀ ਰੇਟ 'ਚ ਕੈਨੇਡਾ ਨੂੰ ਬਹੁਤ ਜ਼ਿਆਦਾ ਇੰਜੋਏ ਕਰ ਰਹੇ ਨੇ ਬਿਕਾਜ਼ ਜਿਹੜੀ ਉੱਥੇ ਫਰੀडम ਹੈਗੀ ਆ ਜਿਹੜੀ ਡੈਮੋਕਰੇਸੀ ਹੈਗੀ ਆ ਔਰ ਜਿਹੜੀ ਜਿੰਨੀ ਅਰਨਿੰਗ ਪਾਵਰ ਹੈਗੀ ਆ ਮੈਨੂੰ ਲੱਗਦਾ ਕਿ ਉਹ ਬਹੁਤ ਹੀ ਵਧੀਆ ਹੈਗੀ ਆ ਔਰ ਬੱਚੇ ਬਹੁਤ ਜ਼ਿਆਦਾ ਸੈਟਲਡ ਵੀ ਹੈਗੇ ਨੇ ਔਰ ਜੇ ਅਸੀਂ ਕਹੀਏ ਕਿ ਜਿਹੜੇ ਬੱਚੇ ਹੁਣ 네ਗੈਟਿਵਿਟੀ ਕਹਿੰਦੇ ਕਿ ਅਸੀਂ ਚੱਲ ਉੱਥੇ ਕੰਮ ਨਹੀਂ ਮਿਲ ਰਿਆ ਹੁਣ ਦੇਖੋ ਜਿਹੜੇ ਸਟੂਡੈਂਟਸ ਤੁਹਾਡੇ ਕੋਲ ਕੋਈ ਟੈਲੈਂਟ ਨਹੀਂ ਹੋਏਗਾ ਔਰ ਤੁਸੀਂ ਇੱਥੋਂ ਕੋਈ ਸਕਿੱਲ ਸਿੱਖ ਕੇ ਨਹੀਂ ਜਾਓਗੇ ਐਂਡ ਉੱਥੇ ਜਾ ਕੇ ਵੀ ਤੁਸੀਂ ਸਟਰਗਲ ਕਰਨ ਦਾ ਦਮ ਨਹੀਂ ਰੱਖਦੇ ਜਿਹਨੂੰ ਕਹਿੰਦੇ ਕਿ ਇਨੀਸ਼ੀਅਲ ਡੇਜ਼ ਆਰ ਲੋਟ ਆਫ ਸਟਰਗਲ ਜਿੰਨੇ ਵੀ ਪੜਾਈ ਦੇ ਨਾਲ ਸਾਨੂੰ 2 ਸਾਲ ਸਟਰਗਲ ਕਰਨਾ ਹੀ ਪੈਣਾ ਜਿੱਦਾਂ ਮਰਜੀ ਦਾ ਕੰਮ ਮਿਲੇ, ਕਲੀਨਿੰਗ ਸਰਵਿਸਿਜ਼ ਦਾ ਕੰਮ ਮਿਲੇ, வால்ਮਾਰਟ ਚ ਸਮਾਨ ਢੋਣ ਦਾ ਕੰਮ ਮਿਲੇ, ਕੋਈ ਵੀ ਕੰਮ ਮਿਲੇ ਸਾਨੂੰ ਪਹਿਲੇ 2 ਸਾਲ ਕਰਨਾ ਪੈਣਾ ਹੈ। ਔਰ ਜੇ ਤੁਸੀਂ ਉਹ ਕੰਮ ساری ਜ਼ਿੰਦਗੀ ਨਹੀਂ ਕਰਨਾ ਚਾਹੁੰਦੇ ਤਾਂ ਤੁਹਾਨੂੰ ਜਿਹੜੀ ਪੜਾਈ ਕਰਨ ਆਇਓ, ਜਿਹੜਾ ਕੋਰਸ ਚ ਪੜਾਈ ਕਰਨ ਆਇਓ, ਉਹ ਤੁਸੀਂ ਚੰਗੀ ਪੜਾਈ ਕਰ ਲੋਗੇ ਤਾਂ ਅੱਗੇ ਤੁਹਾਡੀ ਆਉਣ ਵਾਲੀ ਜ਼ਿੰਦਗੀ ਬਧੀਆ ਹੋ ਸਕਦੀ ਹੈ। ਸੋ ਸਟੂਡੈਂਟਸ ਦੇਖੋ ਆਪਾਂ ਇੱਥੇ ਜਦੋਂ ਪੜ੍ਹਾਈ ਕਰਦੇ ਆ ਤਾਂ ਅਸੀਂ ਇੱਥੇ ਬੈਚਲਰ ਡਿਗਰੀ ਵੀ ਕਰਦੇ ਆ ਇੱਥੇ ਮਾਸਟਰ ਡਿਗਰੀ ਵੀ ਕਰਦੇ ਆ ਔਰ ਉਸ ਤੋਂ ਬਾਅਦ ਸੋਚਦੇ ਆ ਕਿ ਅਸੀਂ ਇੱਕ ਨੌਕਰੀ ਕਰ ਸਕੀਏ ਡੀਸਰਟ ਨੌਕਰੀ ਮੈਨੂੰ ਲੱਗਦਾ 40-50000 ਰੁਪਏ ਜੋ ਐਵਰੇਜ ਸੈਲਰੀ ਹੈ ਅਸੀਂ ਸੋਚਦੇ ਆ ਪਰ ਉੱਥੇ ਅਸੀਂ ਜੇ 2 ਸਾਲ ਦਾ ਡਿਪਲੋਮਾ ਵੀ ਚੰਗੀ ਤਰ੍ਹਾਂ ਨਹੀਂ ਕਰਨਾ ਚਾਹੁੰਦੇ ਤਾਂ ਫਿਰ ਅਸੀਂ ਕਿਵੇਂ ਐਕਸਪੈਕਟ ਕਰ ਸਕਦੇ ਕਿ ਸਾਨੂੰ ਅੱਛੀ ਜੌਬ ਮਿਲੇਗੀ ਅੱਛੀ ਸੈਟਲਮੈਂਟ ਹੋਵੇਗੀ ਸੋ ਸਟੂਡੈਂਟਸ ਇਟ ਇਜ਼ ਹਾਈ ਟਾਈਮ ਕਿ ਹੁਣ ਜੋ ਜੋ ਵੀ ਅਸੀਂ ਪੜ੍ਹਾਈ ਕਰਨ ਜਾ ਰਹੇ ਹਾਂ ਓਥੇ ਅਸੀਂ ਧਿਆਨ ਦਈਏ ਔਰ ਅੱਜ ਦੇ ਰੇਟ ਤੇ ਵੀ ਹੁਣੇ ਮੈਂ ਇੱਕ ਪੇਰੈਂਟ ਨੂੰ ਮਿਲ ਕੇ ਆਇਆ ਜਿਹੜੇ ਕੈਨੇਡਾ ਹੀ ਭੇਜਣਾ ਚਾਹਦੇ ਨੇ ਆਪਣੇ ਬੱਚਿਆਂ ਨੂੰ ਅੱਜ ਹੀ ਰੇਟ ਤੇ ਵੀ ਪੂਰਾ ਮੈਕਾਮਾ ਸਟੂਡੈਂਟਸ ਦਾ ਰੁਝਾਨ ਹੈਗਾ ਕੈਨੇਡਾ ਵੱਲ ਬਿਕੋਜ਼ ਉਹਨਾਂ ਨੂੰ ਪਤਾ ਹੈ ਕਿ ਕੈਨੇਡਾ ਦੇ ਕੰਪੈਰੀਜ਼ਨ ਵਿੱਚ ਹੱਲੇ ਵੀ ਕੋਈ ਕੰਟਰੀ ਨਹੀਂ ਹੈਗਾ ਜਿਹੜਾ ਕੈਨੇਡਾ ਵਾਂਗੂ ਸਪੋਰਟ ਕਰ ਰਹੀ ਹੈ ਸਟੂਡੈਂਟਸ ਨੂੰ ਬਿਲਕੁਲ ਠੀਕ ਹੈ ਤੇ ਹੁਣ ਰੀਸੈਂਟ ਪਾਸ ਦੇ ਵਿੱਚ ਵੀ ਜਿਹੜੇ ਸਾਡੇ ਬੱਚੇ ਗਏ ਨੇ ਜਿਹੜੇ ਪ੍ਰੋਪਰ ਐਜੂਕੇਸ਼ਨ ਲੈ ਰਹੇ ਨੇ ਮੈਨੂੰ ਲੱਗਦਾ ਹੈ ਉਹਨਾਂ ਦੇ ਵਿੱਚੋਂ ਜ਼ਿਆਦਾਤਰ ਬੱਚੇ ਪਾਰਟ ਟਾਈਮ ਜੌਬਸ ਦੇ ਵਿੱਚ ਆਪਣੇ ਆਪ ਨੂੰ ਅਬਜ਼ੌਰਬ ਕਰਾ ਚੁੱਕੇ ਨੇ ਪਾਰਟ ਟਾਈਮ ਜੌਬਸ ਉਹਨਾਂ ਕੋਲੇ ਹੈਗੀਆਂ ਨੇ ਹੁਣ ਜਸਵੀਰ ਜੀ ਜੇ ਅਸੀਂ ਨੈਕਸਟ ਇਨਟੇਕ ਦੀ ਗੱਲ ਕਰੀਏ ਕੀ ਹੁਣ ਸਪਟੰਬਰ ਛੱਡ ਕੇ ਸਿਰਫ ਜਨੂਅਰੀ ਤੇ ਸਟੂਡੈਂਟ ਫੋਕਸ ਕਰਨ ਤੁਸੀਂ ਡੈਫੀਨਿਟਲੀ ਹੁੰਦਾ ਸਪਟੰਬਰ ਇਨਟੇਕ ਇਜ਼ ਆਲਮੋਸਟ ਓਵਰ ਅਗਸਟ ਚੜ ਚੁੱਕਿਆ ਹੈ ਹੁਣ ਤੁਸੀਂ ਸਪਟੰਬਰ ਇਨਟੇਕ 'ਚ ਨਹੀਂ ਜਾ ਸਕਦੇ ਹੋ ਹੁਣ ਤੁਸੀਂ ਜਨਵਰੀ ਇਨਟੇਕ 'ਚ ਹੀ ਜਾ ਸਕਦੇ ਹੋ ਔਰ ਜਨਵਰੀ ਇਨਟੇਕ ਇਜ਼ ਓਪਨ ਇਨ ਮੈਨੀ ਮੈਨੀ ਕਾਲਜਸ ਔਰ ਕੁਝ ਕਾਲਜਸ 'ਚ ਹੱਲੇ ਵੀ ਜਨਵਰੀ ਇਨਟੇਕ ਦੇ ਸੇਟਾਂ ਵੀ ਖਤਮ ਹੋ ਚੁੱਕੀਆਂ ਅਲਬਰਟਾ 'ਚ ਖਾਸ ਕਰਕੇ ਸੀਟਸ ਆਰ ਨਾਟ ਅਵੇਲੇਬਲ ਸੋ ਸਟੂਡੈਂਟਸ ਕੀ ਕਹਿੰਦੇ ਆ ਅਸੀਂ ਜੇ ਗੱਲ ਕਰਦੇ ਆ ਤਾਂ ਹੁਣ ਜਨਵਰੀ ਇਨਟੇਕ ਇਜ਼ ਓਪਨ ਜਿਹੜੇ ਬੱਚਿਆਂ ਨੇ ਇੱਥੇ ਐਡਮਿਸ਼ਨਾਂ ਵੀ ਲਈਆਂ ਹੋਈਆਂ ਉਹ ਵੀ ਡਬਲ ਮਾਈਂਡਡ ਹੈਗੀਆਂ ਕਿ ਕੀ ਓਪਰਚ्युनिटी ਹੈਗੀ ਆ ਸਾਡੇ ਲਈ ਇੱਥੇ ਮੈਜਰ ਡਿਗਰੀ ਕਰਨ ਤੋਂ ਬਾਅਦ ਮੈਂ ਉਹਨਾਂ ਨੂੰ ਕਹਾਂਗਾ ਕਿ ਹੱਲੇ ਵੀ ਤੁਹਾਡੇ ਕੋਲ ਟਾਈਮ ਹੈਗਾ ਜੇ ਤੁਸੀਂ ਡਿਟਰਮੀਨੇਸ਼ਨ ਲੈ ਚੁੱਕੇ ਹੋ ਪਰ ਹਲੇ ਕਨਫਿਊਜ਼ਡ ਹੋ ਤਾਂ ਵੀ ਤੁਸੀਂ ਜਨਵਰੀ 25 ਲਈ ਹੁਣੇ ਵੀ ਕੈਨੇਡਾ ਜਾਣ ਦਾ ਸਫ਼ਰ ਆਪਣਾ ਸ਼ੁਰੂ ਕਰ ਸਕਦੇ ਹੋ ਜੀ ਚਲੋ ਥੈਂਕ ਯੂ ਸੋ ਮਚ ਬਹੁਤ ਮਹੱਤਵਪੂਰਨ ਜਾਣਕਾਰੀ ਸਾਡੇ ਨਾਲ ਸਾਂਝੀ ਕੀਤੀ ਹੈ ਜਸ਼ਮੀਤ ਸਿੰਘ ਪਾਟਿਆ ਜੀ ਨੇ 90413 90412 ਵਿਦਿਆਰਥੀ ਇਸ ਨੰਬਰ ਤੇ ਟੈਲੀਫੋਨ ਕਰਕੇ ਹੋਰ ਜਾਣਕਾਰੀ ਲੈ ਸਕਦੇ ਹੋ ਥੈਂਕ ਯੂ ਸੋ ਮਚ